ਮੇਨ ਜੀ ਯਾਰ ਲਿਫਟਿੰਗ ਨਹੀਂ ਜਿਹੜੀ ਹੋਣ ਡਈ ਹੈ, ਇਹ ਸਿਆਪਾ ਨਹੀਂ ਸੀ ਪੈਣਾ। ਜੇ ਅਗਰ ਲਿਫਟਿੰਗ ਮੌਕੇ ਸਿਰ ਹੋ ਜਾਂਦੀ, ਮਾਲ ਚੁੱਕ ਜਾਂਦਾ ਤੇ ਫਿਰ ਇਹ ਇੰਨਾ ਮਾਲ ਜਿਹੜਾ ਗਿੱਲਾ ਹੋ ਗਿਆ ਆ ਤੇ ਮੌਕੇ ਤੇ ਚੁੱਕਿਆ ਨਹੀਂ ਗਿਆ, ਸਾਰਾ ਮਾਲ ਖਰਾਬ ਹੋ ਗਿਆ, ਲੇਬਰ ਦਾ ਡਬਲ ਕੰਮ ਪੈਣ ਡਿਆ। ਤੇ ਤੁਸੀਂ ਆਪ ਹੀ ਦੇਖ ਲਓ ਕੀ ਬਣ ਡਿਆ, ਪਾਣੀ ਕਿੰਨਾ ਕਿੰਨਾ ਖਲੋਤਾ ਦਾ ਜੀ ਤੇ ਸਾਰੇ ਬੰਨੇ ਵੇਖ ਲਓ ਝਾਤੀ ਮਾਰ ਕੇ, ਸਾਰੀ ਜਿੰਨੀ ਮੰਡੀ 'ਚ ਮਾਲ ਆ ਸਾਰਾ ਗਿੱਲਾ ਹੋ ਗਿਆ।
ਨਹੀਂ ਉਹ ਬੋਰੀਆਂ ਹੋਣਗੀਆਂ।
ਮ- ਲੱਖਾਂ ਦੇ ਹਿਸਾਬ ਨਾਲ ਬੋਰੀਆਂ ਪਈਆਂ ਜੀ। ਉਹ ਲਿਫਟਿੰਗ ਦੇ ਕਰਕੇ ਮਾਲ ਚੁੱਕਣ ਨਾ ਕਰਨ ਤੇ ਸਾਰਾ ਮਾਲ ਗਿੱਲਾ ਹੋਇਆ ਤੇ ਮਾਲ ਚੁਕੋਇਆ ਨਹੀਂ ਆ। ਤੇ ਬਹੁਤੀ ਅਗਰ ਮਾਲ ਟਾਈਮ ਸਿਰ ਚੁਕੋ ਜਾਂਦਾ ਤੇ ਇਹ ਕੰਮ ਹੋਣਾ ਨਹੀਂ ਸੀ।
ਹੁਣ ਦੁਬਾਰਾ ਕੀ ਕਰਨਾ ਤੁਹਾਨੂੰ ਬਹੁਤ ਸਾਰਾ?
ਆਏ ਆ ਵੀ ਹੁਣ ਡਬਲ ਲੇਬਰ ਪੈਂਦੀ ਪਈ ਆ ਤੇ ਡਬਲ ਖਰਚੇ ਪੈਣ ਡੇ। ਜੇ ਅਗਰ ਟਾਈਮ ਸਿਰ ਮਾਲ ਚੁਕੋਦੇ, ਹੁਣ ਇੱਕ ਦੋ ਧੁੱਪ ਲੱਗੀ ਕੋਈ ਫੇਰ ਮਾਲ ਜਾਣਾ, ਗੱਡੀਆਂ ਟਾਈਮ ਸਿਰ ਆ ਨਹੀਂ ਡਈਆਂ, ਮਾਲ ਪਿੱਛੋਂ ਲੱਥ ਨਹੀਂ ਡਿਆ, ਲੇਬਰਾਂ ਦਾ ਪ੍ਰੋਬਲਮ ਪੈਣ ਡਈ ਆ।
ਠੇਕੇਦਾਰ ਕੌਣ ਆ?
ਠੇਕੇਦਾਰ ਇੱਥੇ ਦੇਖੋ ਜੀ, ਅਹ ਸਾਰੇ ਮੰਡੀਆਂ ਦੇ ਵੱਖੋ ਵੱਖ ਠੇਕੇਦਾਰ ਨੇ।
ਹੂੰ।
ਹਾਂਜੀ, ਤੇ ਜੋ ਤੁਹਾਡੇ ਸਾਹਮਣੇ ਆ, ਤੁਸੀਂ ਆਪ ਵੇਖ ਲਓ।
ਲక్ష్ਮੀ ਦਾਸ ਕਰਨ ਦਿੱਕਤ ਤੇ ਆਂਦੀ ਹੈ ਜੀ, ਜਦੋਂ ਵੀ ਕਿਤੇ ਬਾਰਿਸ਼ ਹੁੰਦੀ ਹੈ, ਹਨੇਰ ਝੱਖੜ ਦਾ ਦਿੱਕਤ ਤੇ ਆਂਦੀ ਹੈ ਮਾੜੀ ਮੋਟੀ ਜੀ।
ਅੱਛਾ।
ਹਾਂ।
ਹੁਣ ਮਾਲ ਗਿੱਲਾ ਹੋ ਗਿਆ ਕਾਫੀ।
ਮਾਲ ਤੇ ਗਿੱਲਾ ਹੋ ਹੀ ਗਿਆ ਜੀ, ਲੱਗੀ ਹੈ ਲੇਬਰ ਵਿਚਾਰੀ, ਕੀ ਕਰੇ, ਉਲਟੀ ਬਲਟੀ ਕਰਨ ਦੇ ਆ। ਤਰਪਾਲਾਂ ਦਿੱਤੀ ਦੀਆਂ ਸੀ ਸਾਰਿਆਂ ਨੇ, ਉਹ ਹਨੇਰ ਝੱਖੜ ਨਾਲ ਤਰਪਾਲਾਂ ਵੀ ਉੱਡ ਗਈਆਂ ਸਾਰੀਆਂ।
ਹੂੰ। ਹੁਣ ਫਿਰ ਦੁਬਾਰਾ ਕੀ ਕਰਨ ਦੇ?
ਹੁਣ ਪਲਟੀ ਕਰਦੇ ਪਏ ਮਾਲ, ਸੁਕਾਉਂਦੇ ਪਏ, ਕੀ ਕਰਨਾ ਫਿਰ।
ਤੇ ਕਿੰਨੀ ਕੁ ਬੋਰੀ ਪਈ ਗੁਰਦਾਸਪੁਰ ਮੰਡੀ ਚ ਹੋਏਗੀ ਲਗਭਗ?
ਕਾਫੀ ਬੋਰੀ ਹੈ ਜੀ, ਲੱਖਾਂ ਦੇ ਹਿਸਾਬ ਨਾਲ ਹੀ ਇਹ ਬੋਰੀ, ਕੋਈ ਦੋ ਦੋ ਲੱਖ, ਇਹ ਦੋ ਢਾਈ ਲੱਖ ਬੋਰੀ ਹੋਣੀ ਹੈ ਜੀ।
ਮਾਲ ਟਾਈਮ ਲਿਫਟ ਨਹੀਂ ਹੋਇਆ?
ਨਹੀਂ ਹੋਇਆ ਜੀ, ਨਹੀਂ।
बारिश हुआ तो गिला हुआ माल।
तो फिर?
फिर तो लिफ्टिंग का वजह से ही हुआ ना, लिफ्टिंग होता तो ऐसे थोड़ी होता।
अब क्या कर रहे हो?
अब पलटी करवा रहे हैं, सुखा रहे हैं, क्या करेंगे, मेहनत तो करना ही पड़ेगा।
हम्म। कितनी बोरी पड़ेगी मंडी में?
लगभग दो अढ़ाई लाख।
दस बारह लाख?
हाँ।
तो लिफ्टिंग नहीं होनी?
नहीं।
उसके जी गिला हो गया।
हाँ।
क्या चाहते हो आप?
चाहते हैं कि लिफ्टिंग हो जाए, और क्या चाहेंगे।
गाड़ी आती नहीं?
गाड़ी नहीं आती है।
ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦੇ ਜਿਹੜੇ ਮੇਰੇ ਮੀਡੀਆ ਭਰਾ ਮੇਰੇ ਦਫ਼ਤਰ ਆਏ ਆ, ਸਾਰਿਆਂ ਦਾ ਮਤਲਬ ਕਿ welcome ਕਰਦਾ ਤੇ ਮੈਂ ਆਪ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਮੇਨ ਮੰਡੀ ਗੁਰਦਾਸਪੁਰ ਹੈਗੀ ਹੈ, ਇਹਦੇ 'ਚ ਜਿਹੜੀ ਪਿਛਲੇ ਸਾਲ ਜਿਹੜੀ ਟੋਟਲ ਅਰਾਈਵਲ ਆਈ ਸੀ, ਉਹ ਇੱਕ ਲੱਖ ਛਿਹੱਤਰ ਹਜ਼ਾਰ ਕੁਇੰਟਲ ਆਈ ਸੀ, ਜੋ ਕਿ ਹੁਣ ਇਸ ਟਾਈਮ ਦੇ ਵਿੱਚ ਮੇਰੀ ਮੇਨ ਮੰਡੀ 'ਚ ਅਰਾਈਵਲ ਇੱਕ ਲੱਖ ਇਕਾਨਵੇਂ ਹਜ਼ਾਰ ਕੁਇੰਟਲ ਆ ਚੁੱਕੀ ਆ, ਜੋ ਕਿ ਪਿਛਲੀ ਵਾਰ ਦੇ ਨਾਲੋਂ ਇੱਕ ਸੌ ਅੱਠ ਪਰਸੈਂਟ ਮੀਨਸ ਅੱਠ ਪਰਸੈਂਟ ਅਰਾਈਵਲ ਵੱਧ ਆ ਚੁੱਕੀ ਆ। ਅੱਗੇ ਮੈਂ ਆਪ ਜੀ ਦੇ ਧਿਆਨ 'ਚ ਇਹ ਲਿਆਉਣਾ ਚਾਹੁੰਦਾ ਕਿ ਜਿਹੜੀ ਇੱਕ ਲੱਖ ਇਕਾਨਵੇਂ ਹਜ਼ਾਰ ਕੁਇੰਟਲ ਅਰਾਈਵਲ ਮੇਰੀ ਮੰਡੀ 'ਚ ਆਈ ਹੈ, ਉਹਦੇ ਵਿੱਚ ਹੁਣ ਤੱਕ ਜਿਹੜੀਆਂ ਇੱਥੇ ਸਰਕਾਰੀ ਏਜੰਸੀਆਂ ਤਿੰਨ ਅਲੋਟਡ ਆ, ਇੱਕ ਹੈਗੀ ਆ ਪਨਗ੍ਰੇਨ, ਇੱਕ ਮਾਰਕਫੈਡ ਹੈ, ਇੱਕ ਪਨਸਪ ਹੈ। ਤੇ ਜਿਹੜੀ ਪਨਗ੍ਰੇਨ ਏਜੰਸੀ ਹੈ, ਉਹਦੇ ਵਿੱਚੋਂ ਉਹਦੇ ਵੱਲੋਂ ਹੁਣ ਤੱਕ ਟੋਟਲ ਜਿਹੜੀ ਪਰਚੇਜ਼ ਕੀਤੀ ਆ ਗਈ ਆ, ਉਹ ਗਿਆਰਾਂ ਹਜ਼ਾਰ ਅੱਠ ਸੌ ਮੀਟ੍ਰਿਕ ਟਨ ਕੀਤੀ ਗਈ ਹੈ ਤੇ ਜਿਹੜੀ ਮਾਰਕਫੈਡ ਹੈਗੀ ਆ, ਉਹ 'ਚੋਂ ਉਹਦੇ ਵੱਲੋਂ ਬਾਰਾਂ ਸੌ ਵੀਹ ਮੀਟ੍ਰਿਕ ਟਨ ਖਰੀਦ ਕੀਤੀ ਗਈ ਆ ਤੇ ਜਿਹੜੀ ਪਨਸਪ ਹੈਗੀ ਆ, ਉਹ ਉਹਦੇ ਵੱਲੋਂ ਪੱਚੀ ਸੌ ਇੱਕੀ ਮੀਟ੍ਰਿਕ ਟਨ ਖਰੀਦ ਕੀਤੀ ਗਈ ਹੈ। ਤੇ ਜਿਹੜੀ ਪ੍ਰਾਈਵੇਟ ਏਜੰਸੀ ਹੈਗੀ ਆ ਇੱਕ ਮੇਰੇ ਕੋਲ ਨਾ ਦੁਰਗਾ ਫਲੋਰ ਮਿਲ, ਉਹ ਪ੍ਰਾਈਵੇਟ ਪਰਚੇਜ਼ ਕਰ ਰਹੀ ਹੈ, ਉਹਦੇ ਵੱਲੋਂ ਟੋਟਲ ਸਤਾਈ ਸੌ ਸਤਾਹਠ ਮੀਟ੍ਰਿਕ ਟਨ ਪਰਚੇਜ਼ ਕੀਤੀ ਗਈ ਹੈ। ਇੱਥੇ ਹੁਣ ਮੈਂ ਆਪ ਦੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਜਿਹੜੀ ਲਿਫਟਿੰਗ ਹੈਗੀ ਆ, ਜੇ ਮੈਂ ਫਿਗਰ ਦੇ ਵਿੱਚ ਬੋਲਾਂ ਤੇ ਹੁਣ ਤੱਕ ਪਚਵੰਜਾ ਸੌ ਜਿਹੜੀ ਮੀਟ੍ਰਿਕ ਟਨ ਜਿਹੜੀ ਹੈਗੀ ਆ, ਉਹ ਪਨਗ੍ਰੇਨ ਨੇ ਲਿਫਟ ਕਰ ਲਈ ਆ। ਤੇ ਜਿਹੜੀ ਦੂਸਰੀ ਹੈਗੀ ਆ ਏਜੰਸੀ ਮਾਰਕਫੈਡ, ਉਹਨਾਂ ਵੱਲੋਂ ਅੱਠ ਸੌ ਤੀਹ ਮੀਟ੍ਰਿਕ ਟਨ ਪ੍ਰੋਗਰੈਸਿਵ ਲਿਫਟਿੰਗ ਹੋ ਗਈ ਆ। ਤੇ ਜਿਹੜੀ ਪਨਸਪ ਹੈ, ਉਹਦੀ ਉਹਦੇ ਵੱਲੋਂ ਛੇ ਸੌ ਸਤਾਰਾਂ, ਤੇ ਜਿਹੜੀ ਪ੍ਰਾਈਵੇਟ ਹੈਗੀ ਹੈ ਜੇ ਸਤਾਰਾਂ ਸੌ ਸਤਾਹਠ ਮੀਟ੍ਰਿਕ ਟਨ ਟੋਟਲ ਉਹਨਾਂ ਦੀ ਪਰਚੇਜ਼ ਹੋਈ ਹੈ ਤੇ ਤੇਈ ਸੌ ਬਿਆਸੀ। ਤੇ when we talk in the percentage, ਤੇ ਜਿਹੜੀ ਪਨਗ੍ਰੇਨ ਆ, ਉਹਦੇ ਵੱਲੋਂ ਸੰਤਾਲੀ ਪਰਸੈਂਟ ਹੁਣ ਤੱਕ ਲਿਫਟਿੰਗ ਹੋ ਗਈ ਆ, ਤੇ ਜਿਹੜੀ ਮਾਰਕਫੈਡ ਹੈਗੀ ਆ, ਉਹਦੇ ਵੱਲੋਂ ਇਕਤਾਲੀ ਪਰਸੈਂਟ ਲਿਫਟਿੰਗ ਹੋ ਗਈ ਆ, ਤੇ ਜਿਹੜੀ ਪਨਸਪ ਆ, ਉਹਦੇ ਵੱਲੋਂ ਹਜੇ ਤੱਕ ਪੱਚੀ ਪਰਸੈਂਟ ਲਿਫਟਿੰਗ ਹੋ ਗਈ ਆ, ਤੇ ਜਿਹੜੀ ਪ੍ਰਾਈਵੇਟ ਪਰਸੈਂਟੇਜ ਹੈਗੀ ਆ, ਉਹ ਸੱਠ ਪਰਸੈਂਟ ਜਿਹੜੀ ਹੈਗੀ, ਅ, ਛਿਆਸੀ ਪਰਸੈਂਟ ਲਿਫਟਿੰਗ ਹੋ ਚੁੱਕੀ ਆ। ਇਹ ਮੇਰੀ ਲਿਫਟਿੰਗ ਦੀ ਪੋਜੀਸ਼ਨ ਆ ਸਾਰੀ। ਤੇ ਜਿੱਥੋਂ ਤੱਕ as a secretary market committee ਮੇਰੀ ਡਿਊਟੀਆਂ ਬਣਦੀ ਆ, ਉਹ ਤਾਂ ਮਤਲਬ ਕਿ ਸਾਰੀ ਪ੍ਰੋਪਰਲੀ ਨਿਭਾਈ ਜਾ ਰਹੀ ਆ। ਤੇ ਜਿਹੜੀ ਅਹ, ਮਤਲਬ ਕਿ ਜਿਸ ਤਰ੍ਹਾਂ ਉਹ ਜਿਸ ਤਰ੍ਹਾਂ ਆਪਣੇ ਮਾਨਯੋਗ ਮੇਰੇ ਸੈਕਟਰੀ ਮੰਡੀ ਬੋਰਡ ਦਾ ਸੀਨੀਅਰ ਆਈ ਆਫੀਸਰ ਹੈ ਰਾਮਵੀਰ ਜੀ, ਉਹਨਾਂ ਵੱਲੋਂ ਜੋ ਸਾਡੇ ਜਿੱਦਾਂ ਐਕਟ, ਰੂਲਸ, ਬਾਈ ਲਾ ਜਾਂ ਸਮੇਂ-ਸਮੇਂ 'ਚ ਜਿਹੜੀਆਂ ਹਦਾਇਤਾਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਸਾਨੂੰ, ਅਸੀਂ ਗਰਾਊਂਡ ਲੈਵਲ ਤੇ being secretary market committee, executive officer ਹੁੰਦਾ ਮਾਰਕੀਟ ਕਮੇਟੀ ਦਾ, ਉਹਨਾਂ ਨੂੰ ਗਰਾਊਂਡ ਲੈਵਲ ਤੇ ਇੰਪਲੀਮੈਂਟ ਕਰਨਾ ਹੁੰਦਾ, ਤੇ ਉਹ ਮੇਰੇ ਵੱਲੋਂ ਪੂਰੀਆਂ ਇੰਪਲੀਮੈਂਟ ਕੀਤੀਆਂ ਜਾ ਰਹੀਆਂ। ਤੇ ਜਿੱਥੋਂ ਤੱਕ ਜਿਹੜੀ ਹੈਗੀ ਆ ਲਿਫਟਿੰਗ ਦਾ, ਜਿਹੜੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਨੇ ਦਲਵਿੰਦਰਜੀਤ ਸਿੰਘ ਜੀ ਆਈਏਐਸ, ਉਹਨਾਂ ਦੇ ਵੀ ਪਹਿਲਾਂ ਇੱਕ ਵਾਰੀ ਮੇਰੀ ਮੇਨ ਮੰਡੀ ਦੀ ਵੀਡੀਓ ਵਾਇਰਲ ਹੋਈ ਸੀਗੀ। ਜਦੋਂ ਉਹ- ਉਹਨਾਂ ਦੇ ਧਿਆਨ ਵਿੱਚ ਇਹ ਚੀਜ਼ ਆਈ, ਉਹ ਤੁਰੰਤ ਉਹਨਾਂ ਨੇ ਮੇਰੀ ਮੰਡੀ ਵਿਜ਼ਿਟ ਕੀਤੀ, ਸਾਰੇ ਡੀਐਮਸ ਨੂੰ ਦੀ ਮੀਟਿੰਗ ਕੀਤੀ। ਮੀਟਿੰਗ ਕਰਨ ਤੇ ਉਹਨਾਂ ਨੇ ਸਟ੍ਰਿਕਟਲੀ ਜਿਹੜੇ ਹੈਗੇ ਡੀਐਮਸ ਨੂੰ ਲਿਫਟਿੰਗ ਦੀ ਸਪੀਡ ਅਪ ਕਰਨ ਦੇ ਲਈ ਕਿਹਾ। ਜਦੋਂ ਡੀਸੀ ਸਾਹਿਬ ਨੇ ਇਹ ਗੱਲ ਏਜੰਸੀਜ਼ ਨੂੰ ਕਹੀ ਕਹੀਆਂ ਸਟ੍ਰਿਕਟਲੀ, ਉਸ ਤੋਂ ਬਾਅਦ ਇਹ 'ਚ ਕੋਈ ਦੋ ਰਾਏ ਨਹੀਂ ਕਿ ਲਿਫਟਿੰਗ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਇੰਪਰੂਵ ਹੋਈ ਆ, ਕਿ ਨੀਅਰ ਅਬਾਊਟ ਕਾਫੀ, ਜਿਤਨਾ ਮੈਂ ਦੱਸ ਦੱਸ ਹੀ ਚੁੱਕੀ ਹਾਂ ਫਿਗਰਸ, ਉਹ ਮਤਲਬ ਕਿ ਐਡਮਿਨਿਸਟ੍ਰੇਸ਼ਨ ਵੀ ਬੜੀ ਅ, ਬੜੀ ਗੰਭੀਰਤਾ ਨਾਲ ਇਹ ਕੰਮ ਕਰ ਰਹੀ ਹੈ। ਤੇ ਇੱਥੇ ਮੈਂ ਆਪ ਜੀ ਦੇ ਧਿਆਨ 'ਚ ਇਹ ਵੀ ਗੱਲ ਲਿਆਉਣਾ ਚਾਹੁੰਦਾ ਕਿ ਜਿਹੜੇ ਆਪਣੇ ਡੀਸੀ ਸਾਹਿਬ ਆ, ਇਹ ਸਾਡੇ ਮੰਡੀ ਬੋਰਡ 'ਚ ਆਲਰੇਡੀ ਵਧੀਆ ਸਕੱਤਰ ਸੇਵਾਵਾਂ ਦੇ ਸਕੇ ਦੇ ਚੁੱਕੇ ਆ, ਤੇ ਉਹਨਾਂ ਦਾ ਵੀ ਇਹਨਾਂ ਕੋ ਐਜ ਹੈਗਾ ਹੀ ਹੈ ਕਿ they know all the functioning of the mandi board, even the working of the agency.
Sir, ਰਾਤ ਦਿੱਕਤ ਲਿਫਟਿੰਗ ਨਾ ਹੋਣ ਦੀ ਵਜ੍ਹਾ ਕਰਕੇ ਆ ਰਹੀ ਹੈ ਜੀ ਭਿੱਜਿਆ ਮਾਲ?
ਜਿਹੜਾ ਦੇਖੋ ਜੀ, ਜਿਹੜੀ ਅ, ਅ, ਜਿਹੜੀ ਮੇਨ ਤਾਂ ਲਿਫਟਿੰਗ ਤੇ ਕਾਫੀ ਸਪੀਡ ਅਪ ਹੋਈ ਆ, ਬਟ ਜਿੱਦਾਂ ਆਪ ਨੂੰ ਪਤਾ ਹੀ ਹੈ ਕਿ ਇਹ ਸਾਰਾ ਜਿਹੜਾ ਪ੍ਰੋਸੈਸ ਹੁੰਦਾ ਆ, ਇੱਕ ਵੱਡਾ ਪ੍ਰੋਸੈਸ ਹੁੰਦਾ ਆ, ਜਿਹੜਾ ਸਾਰੇ ਆਪਾਂ ਸਟੇਕ ਹੋਲਡਰ ਹੁੰਦੇ ਆ ਪ੍ਰੋਕਿਉਰਮੈਂਟ 'ਚ, ਉਹ 'ਚ ਮੰਡੀ ਬੋਰਡ ਵੀ ਇਨਵੋਲਵ ਹੁੰਦਾ, ਏਜੰਸੀਜ਼ ਵੀ ਹੁੰਦੀਆਂ, ਤੇ ਬੀਇੰਗ ਡੀਸੀ ਜਿਹੜਾ ex officio chairman district level procurement committee ਹੁੰਦਾ, ਉਹ ਵੀ ਪੂਰਾ ਆਪਣੀ ਜਿਹੜੀ ਹੈਗੀ- ਹੈਗੀ ਆ ਅਟੈਂਸ਼ਨ ਲੈ ਰਹੇ ਨੇ, ਪੂਰੀ ਮਤਲਬ ਕਿ ਆਪਣੀ ਡਿਊਟੀ ਪ੍ਰੋਪਰ ਨਿਭਾ ਰਹੇ ਨੇ। ਬਟ ਈਵਨ ਦੋ ਫਿਰ ਵੀ ਜਿਹੜੀ ਹੈਗੀ ਆ ਥੋੜਾ ਲਿਫਟਿੰਗ ਦੇ ਵਿੱਚ ਤੁਸੀਂ ਜਿਹੜਾ ਦੇਖ ਰਹੇ ਹੋ ਕਿ ਕਾਫੀ ਸਪੀਡ ਅਪ ਹੋਈ ਆ, ਬਟ ਸਪੀਡ ਅਪ ਹੋਏਗੀ ਤੇ ਜਿੰਨੀ ਕਿ ਬਾਰਿਸ਼ ਹੋਈ ਆ, ਉਹਦੇ ਮੁਤਾਬਕ ਮੈਂ ਆਪ ਵੀ ਮੰਡੀ 'ਚ ਵਿਜ਼ਿਟ ਕੀਤਾ, ਕੋਈ ਇੰਨਾ ਜ਼ਿਆਦਾ ਨੁਕਸਾਨ ਵਾਲੀ ਸਿਚੁਏਸ਼ਨ ਹੈ ਨਹੀਂ ਆ।